ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ prime. ਦੇਰ ਰਾਤ ਤੋਂ ਪੈ ਰਹੇ ਲਗਾਤਾਰ ਮੀਂਹ ਦੇ ਚੱਲਦੇ ਹੋਏ ਇੱਥੇ ਇੱਕ ਪਾਸੇ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਜਨਜੀਵਨ ਵੀ ਅਸਤ ਵਿਅਸਤ ਹੋ ਗਿਆ ਹੈ। ਉੱਥੇ ਹੀ nangal ਤੋਂ ਊਨਾ ਵੱਲ ਨੂੰ ਜਾ ਰਹੇ ਮੁੱਖ ਮਾਰਗ ਉੱਤੇ ਲਗਾਏ ਗਏ ਸਾਈਨ ਬੋਰਡ ਮੁੱਖ ਮਾਰਗ ਉੱਤੇ ਗਿਰ ਗਿਆ, ਜਿਸ ਦੇ ਚੱਲਦੇ ਹੋਏ ਮੁੱਖ ਮਾਰਗ ਉੱਤੇ ਸਾਰੀ ਟ੍ਰੈਫਿਕ ਕਾਫੀ ਲੰਬੇ ਸਮੇਂ ਦੇ ਲਈ ਜਾਮ ਹੋ ਗਈ। ਸੜਕ ਦੇ ਦੋਨੋਂ ਪਾਸੇ ਲੰਬੀਆਂ ਲੰਬੀਆਂ ਕਤਾਰਾਂ ਵੇਖਣ ਨੂੰ ਮਿਲ ਰਹੀਆਂ ਸਨ। ਉੱਥੇ ਹੀ ਸਥਾਨਕ ਵਸਨੀਕਾਂ ਦੀ ਮਦਦ ਦੇ ਨਾਲ ਟਰੈਕਟਰਾਂ ਦੁਆਰਾ ਇਸ ਬੋਰਡ ਨੂੰ ਖਿੱਚ ਕੇ ਕਾਫੀ ਮੁਸ਼ੱਕਤ ਦੇ ਨਾਲ ਸਾਈਡ ਨੂੰ ਕੀਤਾ ਗਿਆ ਤੇ ਜਿਸ ਤੋਂ ਬਾਅਦ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਗਈ। ਪਰ ਇੱਥੇ ਦੇਖਣਾ ਇਹ ਵੀ ਬਣਦਾ ਸੀ ਕਿ ਜੋ ਕੰਮ ਪ੍ਰਸ਼ਾਸਨ ਨੂੰ ਕਰਨੇ ਚਾਹੀਦੇ ਸਨ, ਉਹ ਕੰਮ ਸਥਾਨਕ ਵਸਨੀਕਾਂ ਵੱਲੋਂ ਕੀਤੇ ਗਏ। ਭਾਵੇਂ ਪ੍ਰਸ਼ਾਸਨ ਵੱਲੋਂ police ਨੂੰ ਮੌਕੇ ਉੱਤੇ ਭੇਜ ਦਿੱਤਾ ਗਿਆ, ਪਰ ਫਿਰ ਵੀ ਸਿਵਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਮੌਕੇ ਤੇ ਵਿਖਾਈ ਨਹੀਂ ਦਿੱਤਾ। nangal ਤੋਂ Punjab ਟੀਵੀ prime ਦੇ ਲਈ rakeshrana ਦੀ ਰਿਪੋਰਟ।